ਗੋਬਿੰਦ ਕੋ ਨਾਮ ਲੇਹ ਅੰਤ ਬਾਰ ਸੰਗ ਤੇਰਾ ਹੈ ਏਕ ਜਾਤ ਹੈ। ਵਿਖਿਆ ਬਿਖ ਜਿਉ ਵਿਸਾਰ, ਪ੍ਰਭ ਕਉ ਜਸ ਹੀਏ ਧਾਰ। ਨਾਨਕ ਜਨ ਕਹੈ ਪੁਕਾਰ ਅਉਸਰ ਬਿਹਾਤ ਹੈ। ਜਾਵੰਤੀ ਮਹੱਲਾ ਨਾਵਾਂ।
ਚਾਚਾ ਅੰਦਰ ਲੈ ਕੇ ਜਾਰੀ
ਰੇ ਮਨ ਕੌਣ
ਕਿਹੜੇ
ਆਹ ਦੋ ਝੋਲੀ ਨੀਲੀ ਜਿਹੀ ਆਂਦੀ ਉਰਲੇ ਤੋਂ ਉਰਲੇ ਤੋਂ ਉਰਲੇ ਤੋਂ
ਗਤ ਹੋਏ ਹੈ ਤੇਰੀ, ਇਹ ਜਗ ਮਹਿ ਰਾਮ ਨਾਮ ਸੋ ਤਉ ਨਹੀਂ ਸੁਣਿਓ ਕਾਨ।
ਝੋਲੀ ਆ, ਇੰਨੀ ਕੁ ਲੋਡ ਕਰਨਾ।
ਵਿਖਿਅਨ ਸਿਉ ਅਤ ਲੁਭਾਨ ਮਤ ਨਾਹਿਨ ਫੇਰੀ। ਰਹਾਉ। ਮਾਨਸ ਕੋ ਜਨਮ ਲੀਨ ਸਿਮਰਨ ਨਹਿ ਨਿਮਖ ਕੀਨ।
ਹਾਂ, ਪੈਸੇ ਲੈ ਲਾ।
ਦਾਰਾ ਸੁਖ ਭਇਓ ਦੀਨ ਪਗਹੁ ਪਰੀ ਬੇਰੀ। ਨਾਨਕ ਜਨ ਕਹੈ ਪੁਕਾਰ, ਸੁਪਨੈ ਜਿਉ ਜਗ ਪਸਾਰ। ਸਿਮਰਤ ਨਹਿ ਕਿਉ ਮੁਰਾਰ, ਮਾਇਆ ਜਾ ਕੀ ਚੇਰੀ। ਜੈ ਜਾਵੰਤੀ ਮਹੱਲਾ ਨਾਵਾਂ। ਬੀਤ ਜਹ ਬੀਤ ਜਹ ਜਨਮ ਆਕਾਜ ਰੇ, ਨਿਸ ਦਿਨ ਸੁਨ ਕੈ ਪੁਰਾਨ। ਸਮਝਤ ਨਹਿ ਰੇ ਅਜਾਨ, ਕਾਲ ਤਉ ਪਹੂਚਿਓ ਆਨ। ਕਹਾ ਜਹ ਭਾਜ ਰੇ। ਰਹਾਉ। ਅਸਥਿਰ ਜੋ ਮਾਨਿਓ ਦੇਹ, ਸੋ ਤਉ ਤੇਰਾ ਹੋਏ ਹੈ ਖੇਹ। ਕਿਉ ਨਾ ਹਰ ਕੋ ਨਾਮ ਲੇਹ, ਮੂਰਖ ਨਿਲਾਜ ਰੇ। ਰਾਮ ਭਗਤ ਹੀਏ ਆਨ, ਛਾੜ ਦੇ ਤੈ ਮਨ ਕੋ ਮਾਨ। ਨਾਨਕ ਜਨ ਇਹ ਬਖਾਨ, ਜਗ ਮਹਿ ਬਿਰਾਜ ਰੇ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ਼ਲੋਕ ਸਹਸਕ੍ਰਿਤੀ ਮਹੱਲਾ ਪਹਿਲਾ। ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਧੰ, ਮੁਖ ਝੂਠ ਵਿਭੂਖਣ ਸਾਰੰ, ਤ੍ਰੈ ਪਾਲ ਤਿਹਾਲ ਵਿਚਾਰੰ। ਗਲ ਮਾਲਾ ਤਿਲਕ ਲਿਲਾਟੰ, ਦੁਇ ਧੋਤੀ ਬਸਤਰ ਕਪਾਟੰ। ਜੋ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਸ਼ਚੈ ਕਰਮੰ। ਕਹੋ ਨਾਨਕ ਨਿਸ਼ਚੈ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ।
ਨਿਹਫਲੰ ਤਾਸਿ ਜਨਮਾਸਿ ਜਾਵਤ ਬ੍ਰਹਮ ਨ ਬਿੰਦਤੇ, ਸਾਗਰੰ ਸੰਸਾਰਾਸਿ ਗੁਰ ਪ੍ਰਸਾਦੀ ਤਰਹਿ ਕੇ। ਕਰਨ ਕਾਰਨ ਸਮਰੱਥ ਹੈ, ਕਹੋ ਨਾਨਕ ਵਿਚਾਰ। ਕਾਰਨ ਕਰਤੇ ਵਸ ਹੈ, ਜਿਨ ਕਲ ਰਖੀ ਧਾਰ। ਜੋਗ ਸਬਦੰ ਗਿਆਨ ਸਬਦੰ ਵੇਦ ਸਬਦੰ ਤਾ ਬ੍ਰਾਹਮਣ ਹੈ, ਖਿਆਤਰੀ ਸਬਦੰ ਸੂਰ ਸਬਦੰ ਸੂਦਰ ਸਬਦੰ ਪਰਾਕ੍ਰਿਤ ਹੈ। ਸਰਬ ਸਬਦੰ ਤਾ ਏਕ ਸਬਦੰ, ਜੇ ਕੋ ਜਾਣਸ ਭੇਉ, ਨਾਨਕ ਤਾ ਕੋ ਦਾਸ ਹੈ। ਸੋਈ ਨਿਰੰਜਨ ਦੇਉ। ਏਕ ਕ੍ਰਿਸ਼ਨੰ ਤਾ ਸਰਬ ਦੇਵਾ, ਦੇਵ ਦੇਵਾ ਤਾ ਆਤਮਾ ਹੈ, ਆਤਮੰ ਸ੍ਰੀ ਬਾਸੋ ਅਦੇਵਾਸਿ ਜੇ ਕੋਈ ਜਾਣਸ ਭੇਵ, ਨਾਨਕ ਤਾ ਕੋ ਦਾਸ ਹੈ। ਸੋਈ ਨਿਰੰਜਨ ਦੇਵ। ਸ਼ਲੋਕ ਸਹਸਕ੍ਰਿਤੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਕਤੰਚ ਮਾਤਾ ਕਤੰਚ ਪਿਤਾ ਕਤੰਚ ਬਨਤਾ ਵਿਨੋਦ ਸੁਤ ਹੈ, ਕਤੰਚ ਭਰਾਤ ਮੀਤ ਹਿਤ ਬੰਧਵ, ਕਤੰਚ ਮੋਹ ਕੁਟੰਬ ਅਤੇ। ਕਤੰਚ ਚਪਲ ਮੋਹਨੀ ਰੂਪੰ ਪੇਖੰਤੇ ਤਿਆਗੰ ਕ੍ਰੋਧ ਰਹੰਤ ਸੰਗ ਭਗਵਾਨ ਸਿਮਰਨ, ਨਾਨਕ ਲਬਧਿਅੰ ਅਚੁਤ ਤਨ ਹੈ। ਤ੍ਰਿਗੰਤ ਮਾਤ ਪਿਤਾ ਸਨੇਹੰ ਧ੍ਰਿਗ ਸਨੇਹੰ ਭਰਾਤ ਬਾਂਧਵ ਹੈ, ਧ੍ਰਿਗ ਸਨੇਹੰ ਬਨਤਾ ਵਿਲਾਸ ਸੁਤ ਹੈ, ਧ੍ਰਿਗ ਸਨੇਹੰ ਗ੍ਰਿਹਾਰਤਿਕ ਹੈ। ਸਾਧ ਸੰਗ ਸਨੇਹ ਸਤਿਅੰ ਸੁਖਿਅੰ ਬਸੰਤ ਨਾਨਕ ਹੈ। ਮਿਥਿਅੰਤ ਦੇਹੰ ਖੀਣੰਤ ਬਲਨਾ ਵਰਧੰਤ ਜਰੂਆ ਹਿਤਯੰਤ ਮਾਇਆ ਅਤਿਅੰਤ ਆਸਾ ਆਥਿਤਯ ਭਵਨੰ ਗਟੰਤ ਸੁਆਸਾ ਭਇ ਆਨ ਧਰਮੰ ਪਤੰਤ ਮੋਹ ਕੂਪ ਦੁਰਲਭ ਦੇਹੰ ਤਤ ਆਸਰਿਯੰ ਨਾਨਕ। ਗੋਬਿੰਦ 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 ਗੋਪਾਲ ਕਿਰਪਾ ਕਾਚ ਕੋਟੰ ਰਚੰਤ ਤੋਯੰ ਲੇਪਨੰ ਰਕਤ ਚਰਮਣ ਹੈ, ਨਵੰਤ ਦਵਾਰੰ ਭੀਤ ਰਹਿਤੰ ਬਾਈ ਰੂਪੰ ਅਸਤੰਭਨ ਹੈ। ਗੋਬਿੰਦ ਨਾਮੰ ਨਹਿ ਸਿਮਰੰਤ ਅਗਿਆਨੀ ਜਾਣੰਤ ਅਸਥਿਰੰ ਦੁਰਲਭ ਦੇਹ ਉਦਰੰਤ। ਸਾਧ ਸਰਣ ਨਾਨਕ ਹਰ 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 ਹਰੇ ਜਪੰਤ। ਸੁਭੰਤ ਤੋਯੰ ਅਚੁਤ ਗੁਣਗਿਅੰ ਪੂਰਨੰ ਬਹੁਲੋ ਕਿਰਪਾਲਾ, ਗੰਭੀਰੰ ਊਚੈ ਸਰਬਾਗਿ ਅਪਾਰਾ। ਪ੍ਰਿਦਿਆ ਪ੍ਰਿਯੰ ਬਿਸਰਾਮ ਚਰਣੰ ਅਨਾਥ ਨਾਥੇ ਨਾਨਕ ਸਰਣੰ। ਮ੍ਰਿਗੀ ਪੇਖੰਤ ਬੱਧਿਕ ਪ੍ਰਹਾਰੇਣ ਲਾਖਿ ਆਵਦਹਿ, ਅਹੋ ਜਾਸਿ ਰਖੇਣ ਗੋਪਾਲਹਿ। ਨਾਨਕ ਰੋਮ ਨਾ ਛੇਦਿਅਤੇ ਬਹੁ ਜਤਨ ਕਰਤਾ ਬਲਵੰਤ ਕਾਰੀ, ਸੇਵੰਤ ਸੂਰਾ ਚਤੁਰ ਦਿਸਹਿ। ਬਿਖਮ ਥਾਨ ਬਸੰਤੀ ਊਚਾ ਹੈ, ਨਹਿ ਸਿਮਰੰਤ ਮਰਣੰ ਖੁਦਾਂਚ ਹੈ। ਹੋਵੰਤ ਆਗਿਆ ਭਗਵਾਨ ਪੁਰਖ ਹੈ, ਨਾਨਕ ਕੀਟੀ ਸਾਸ ਅਕਰਖਤੇ।
ਸਬਦੰ ਰਤੰ ਹਿਤੰ ਮਇਆ, ਕੀਰਤੰ ਕਲੀ ਕਰਮ ਕ੍ਰਿਤਵਾ, ਮਿਟੰਤ ਤਤਰਾਗਤ ਭਰਮ ਮੋਹੰ, ਭਗਵਾਨ ਰਮਣੰ ਸਰਬਤਰ ਥਾਨਿਅੰ, ਦ੍ਰਿਸ਼ਟ ਤੋਯੰ ਅਮੋਘ ਦਰਸਨੰ, ਬਸੰਤ ਸਾਧ ਰਸਨਾ, ਹਰ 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 ਹਰੇ ਨਾਨਕ ਪ੍ਰਿਯੰ ਜਾਪ ਜਪਨਾ। ਘਟੰਤ ਰੂਪੰ ਘਟੰਤ ਦੀਪੰ, ਘਟੰਤ ਰਵ ਸਸੀਅਰ ਨਖਿਅਤਰ ਗਗਨੰ, ਘਟੰਤ ਬਸਦਾ ਗਿਰ ਤਰ ਸੇ ਖੰਡੰ, ਘਟੰਤ ਲਲਨਾ ਸੁਤ ਭਰਾਤ ਹੀਤੰ, ਘਟੰਤ ਕਨਕ ਮਾਨਿਕ ਮਾਇਆ ਸਵਰੂਪੰ, ਨਹਿ ਘਟੰਤ ਕੇਵਲ ਗੋਪਾਲ ਅਚੁੱਤ। ਅਸਥਿਰੰ ਨਾਨਕ ਸਾਧ ਜਨ। ਨਹਿ ਬਿਲੰਬ ਧਰਮੰ ਬਿਲੰਬ ਪਾਪੰ, ਦ੍ਰਿੜੰਤ ਨਾਮੰ ਤਜੰਤ ਲੋਭੰ, ਸਰਣ ਸੰਤੰ ਕਿਲਬਿਖ ਨਾਸੰ, ਪ੍ਰਾਪਤੰ ਧਰਮ ਲਖਿਅਣ, ਨਾਨਕ ਜਿਹ ਸੋ ਪ੍ਰਸੰਨ ਮਾਧਵ ਹੈ। ਮਿਰਤ ਮੋਹੰ ਅਲਪ ਬੁੱਧਿਯੰ, ਰਚੰਤ ਬਨਤਾ ਵਿਨੋਦ ਸਾਹੰ, ਜੌਬਨ ਬਹਿਕਰਮ ਕਨਕ ਕੁੰਡਲ ਹੈ, ਬਚਿੱਤਰ ਮੰਦਿਰ ਸੋਭੰਤ ਬਸਤਰਾ, ਇਤਯੰਤ ਮਾਇਆ ਵਿਆਪਿਤੰ। ਹੇ ਅਚੁਤ ਸਰਣ ਸੰਤ ਨਾਨਕ ਭੋ ਭਗਵਾਨ ਏ ਨਮਹਿ। ਜਨਮੰ ਤਾ ਮਰਣੰ, ਹਰਖੰ ਤਾ ਸੋਗੰ, ਭੋਗੰ ਤਾ ਰੋਗੰ, ਊਚੰ ਤਾ ਨੀਚੰ, ਨਾਨਾ ਸਮੂਚੰ, ਰਾਜੰ ਤਾ ਮਾਨੰ, ਅਭਿਮਾਨੰ ਤਾ ਹੀਨੰ, ਪਰਵਿਰਤ ਮਾਰਗੰ ਵਰਤੰਤ ਵਿਨਾਸ਼ਨੰ, ਗੋਬਿੰਦ ਭਜਨ ਸਾਧ ਸੰਗੇਣ ਅਸਥਿਰੰ, ਨਾਨਕ ਭਗਵੰਤ ਭਜਨਾਸਨੰ। ਕਿਰਪੰ ਤਾ ਹਰੀਯੰ ਮਤ ਤਤ ਗਿਆਨੰ, ਬਿਗਸੀਤ ਅਬੁੱਧਾ ਕੁਸਲ ਥਾਨੰ, ਬਸਿਅੰਤ ਰਿਖਿਅੰ ਤਿਆਗ ਮਾਨੰ, ਸੀਤਲੰਤ ਹਿਰਦਯੰ ਦ੍ਰਿੜ ਸੰਤ ਗਿਆਨੰ, ਰਹੰਤ ਜਨਮੰ ਹਰ ਦਰਸ ਲੀਣਾ, ਬਾਜੰਤ ਨਾਨਕ ਸ਼ਬਦ ਬੀਣਾ। ਕਹੰਤ ਵੇਦਾ ਗੁਣੰਤ ਗੁਣੀਆ, ਸੁਨੰਤ ਬਾਲਾ ਬਹੁ ਵਿਧ ਪ੍ਰਕਾਰਾ, ਦ੍ਰਿੜੰਤ ਸੁਵਿਦਿਆ ਹਰ ਹਰ ਕਿਰਪਾਲਾ, ਨਾਮ ਦਾਨ ਜਾਚੰਤ ਨਾਨਕ ਦੈਨ ਹਾਰ ਗੁਰ ਗੋਪਾਲਾ। ਨਹਿ ਚਿੰਤਾ ਮਾਤ ਪਿਤ ਭਰਾਤਹਿ, ਨਹਿ ਚਿੰਤਾ ਕਛ ਲੋਕ ਕਹੈ, ਨਹਿ ਚਿੰਤਾ ਵਣਤਾ ਸੁਤ ਮੀਤ ਹੈ, ਪਰਵਿਰਤ ਮਾਇਆ ਸੰਬੰਧ ਨਹਿ, ਦਇਆਲ ਏਕ ਭਗਵਾਨ ਪੁਰਖ ਹੈ, ਨਾਨਕ ਸਰਬ ਜੀਅ ਪ੍ਰਤਿਪਾਲਕ ਹੈ। ਅਨਿਤਯ ਵਿਤੰ ਅਨਿਤਯ ਚਿਤੰ ਅਨਿਤਯ ਆਸਾ ਬਹੁ ਵਿਧ ਪ੍ਰਕਾਰੰ, ਅਨਿਤਯ ਹੇਤੰ ਅਹੰ ਬੰਧੰ ਭਰਮ ਮਾਇਆ ਮਲਨੰ ਵਿਕਾਰੰ। ਫਿਰੰਤ ਜੋਨ ਅਨੇਕ ਜਠਰਾਗਨ, ਨਹਿ ਸਿਮਰੰਤ ਮਲੀਨ ਬੁੱਧਿਯੰ, ਹੇ ਗੋਬਿੰਦ ਕਰਤ ਮਈਆ, ਨਾਨਕ ਪਤਿ ਉਧਾਰਨ ਸਾਧ ਸੰਗ ਮਹਿ। ਗਿਰੰਤ ਗਿਰ ਪਤਿਤ ਪਾਤਾਲੰ, ਜਲੰਤ ਦੇ ਦੀਪ ਬੈਸਵਾਂਤਰਹਿ, ਬਹੰਤ ਅਗਰੰਗੰ, ਦੁਖੰਤ ਗ੍ਰਹਿ ਚਿੰਤਾ, ਜਨਮੰ ਤਾ ਮਰਣਹਿ, ਅਨਿਕ ਸਾਧਨੰ ਨ ਸਿੱਧਿਅਤੇ ਨਾਨਕ। ਅਸਥੰਭੰ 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 ਸ਼ਬਦ ਸਾਧ ਸੁਜਨਹਿ। ਘੋਰ ਦੁਖਿਯੰ ਅਨਕ ਹਤਿਯੰ ਜਨਮ ਦਾਰਿਦਰੰ ਮਹਾ ਵਿਖਿਆਦੰ, ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ। ਜੈਸੇ ਪਾਵਕ ਕਾਸਟ ਭਸਮੰ ਕਰੋਤ, ਅੰਧਕਾਰ ਸਿਮਰਤ ਪ੍ਰਕਾਸ਼ੰ, ਗੁਣ ਰਮੰਤ ਅਘ ਖੰਡਨ ਹੈ, ਰਿਤ ਬਸੰਤ ਭੈ ਭੀਤ ਦੂਤ ਹੈ, ਕਰਮ ਕਰਤ ਮਹਾ ਨਿਰਮਲ ਹੈ। ਜਨਮ ਮਰਨ ਰਹੰਤ ਸਰੋਤਾ, ਸੁਖ ਸਮੂਹ ਅਮੋਘ ਦਰਸ਼ਨ ਹੈ, ਸਰਣ ਜੋਗੰ ਸੰਤ ਪ੍ਰਿਯ ਨਾਨਕ, ਸੋ ਭਗਵਾਨ ਖੇਮੰ ਕਰੋਤ।
ਪਾਸ਼ੰ ਕ੍ਰੋਧ ਅਗਰਣੀਵ ਹੈ, ਨਿਰਾਸੰ ਆਸ ਪੂਰਨ ਹੈ, ਨਿਰਧਨ ਭਇੰ ਧਨਵੰਤ ਹੈ, ਰੋਗੀਆਂ ਰੋਗ ਖੰਡਨ ਹੈ। ਭਗਤਿਅੰ ਭਗਤ ਦਾਨੰ, ਰਾਮ ਨਾਮ ਗੁਣ ਕੀਰਤਨ ਹੈ, ਪਾਰ ਬ੍ਰਹਮ ਪੁਰਖ ਦਾਤਾਰ ਹੈ, ਨਾਨਕ ਗੁਰ ਸੇਵਾ ਕਿਮ ਨਾ ਲਭਯਤੇ। ਅਧਰੰ ਧਰੰ ਧਾਰਨ ਹੈ, ਨਿਰਧਨੰ ਧਨ ਨਾਮ ਨਰਹਰ ਹੈ, ਅਨਾਥ ਨਾਥ ਗੋਬਿੰਦ ਹੈ, ਬਲਹੀਨ ਬਲ ਕੇਸਵ ਹੈ, ਸਰਬ ਭੂਤ ਦਇਆਲ ਅਚੁ ਦੀਨ ਬਾਂਧਵ ਦਾਮੋਦਰ ਹੈ। ਸਰਬੱਗ ਪੂਰਨ ਪੁਰਖ ਭਗਵਾਨ ਹੈ, ਭਗਤ ਵਸ਼ਲ ਕਰੁਣਾਮय ਹੈ। ਘਟ ਘਟ ਬਸੰਤ ਵਾਸੁਦੇਵ ਹੈ, ਪਾਰ ਬ੍ਰਹਮ ਪਰਮੇਸ਼ਰ ਹੈ। ਜਾਚੰਤ ਨਾਨਕ ਕਿਰਪਾਲ ਪ੍ਰਸਾਦੰ, ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣ ਹੈ। ਨਹਿ ਸਮਰਥੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ, ਤਵ ਪ੍ਰਸਾਦ ਸਿਮਰਤੇ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰੰ। ਭਰਨ ਪੋਖਣ ਕਰੰਤ ਜੀਆ, ਬਿਸਰਾਮ ਸਾਧਨ ਦੇਵੰਤ ਦਾਨੰ, ਸਿਰਜੰਤ ਰਤਨ ਜਨਮ ਚਤੁਰ ਚੇਤਨ ਹੈ, ਵਰਤੰਤ ਸੁਖ ਆਨੰਦ ਪ੍ਰਸਾਦ ਹੈ, ਸਿਮਰੰਤ ਨਾਨਕ ਹਰ ਹਰ ਹਰੇ, ਅਨਿਤਿ ਰਚਨਾ ਨਿਰਮੋਹਤੇ। ਦਾਨੰ ਪਰਾ ਪੂਰਬੇਣ ਪੁੰਚੰਤੇ ਮਹੀਪਤੇ, ਵਿਪਰੀਤ ਬੁੱਧਿਅੰ ਮਾਰਤ ਲੋਕ ਹੈ, ਨਾਨਕ ਚਿਰੰਕਾਲ ਦੁਖ ਭੋਗਤੇ। ਬ੍ਰਿਥਾ ਅਨੁਗ੍ਰਹੰ ਗੋਬਿੰਦ ਹੈ, ਜਸ ਸਿਮਰਨ ਰਿਦੰਤਰ ਹੈ, ਆਰੋਗਯੰ ਮਹਾਰੋਗਯੰ ਬੇ ਸਿਮਰਤੇ ਕਰੁਣਾਮय ਹੈ। ਰਮਣੰ ਕੇਵਲੰ ਕੀਰਤਨੰ ਸੁਧਰਮੰ ਦੇਹ ਧਾਰਨ ਹੈ, ਅੰਮ੍ਰਿਤ ਨਾਮ ਨਾਰਾਇਣ ਨਾਨਕ ਪੀਵਤੰ ਸੰਤ ਨਾ ਤ੍ਰਿਪਯਤੇ। ਸਹਿਣ ਸੀਲ ਸੰਤੰ ਸਮ ਮਿੱਤਰਸਯ ਦੁਰਜਨ ਹੈ, ਨਾਨਕ ਭੋਜਨ ਅਨੇਕ ਪ੍ਰਕਾਰੇਣ ਨਿੰਦਕ ਆਵਦ ਹੋਏ ਉਪਤਿਸ਼ਠਤੇ। ਤਿਰਸਕਾਰ ਨਹਿ ਭਵੰਤ ਨਹਿ ਭਵੰਤ ਮਾਨ ਭੰਗਣ ਹੈ, ਸੁਬਾਹੀਨ ਨਹਿ ਭਵੰਤ ਨਹਿ ਪੋਹੰਤ ਸੰਸਾਰ ਦੁਖ ਹੈ। ਗੋਬਿੰਦ ਨਾਮ ਜਪੰਤ ਮਿਲ ਸਾਧ ਸੰਗ ਹੈ, ਨਾਨਕ ਸੇ ਪ੍ਰਾਣੀ ਸੁਖ ਬਾਸਨ ਹੈ। ਸੈਨਾ ਸਾਧ ਸਮੂਹ ਸੂਰ ਅਜਿਤੰ ਸੰਨਾਹੰ ਤਨ ਨਿਮਰਤਾਹ, ਆਵਦਹਿ ਗੁਣ ਗੋਬਿੰਦ ਰਮਣੰ, ਕੋਟ ਗੁਰ ਸ਼ਬਦ ਕਰ ਚਰਮਣ ਹੈ। ਆਰੂੜ ਤੇ ਅਸਵ ਰਥ ਨਾਗਹਿ, ਭੁਜੰਤੇ ਪ੍ਰਭ ਮਾਰਗਹਿ, ਵਿਚਰਤੇ ਨਿਰਭਯੰ ਸਤਰ ਸੈਨਾ, ਧਾਇੰਤੇ ਗੋਪਾਲ ਕੀਰਤਨ ਹੈ, ਜਿਤ ਤੇ ਵਿਸ਼ਵ ਸੰਸਾਰ ਹੈ।
ਜਿਤ ਨਾਨਕ ਵਸਿਅੰ ਕਰੋਤ
ਨਾਨਕ ਵਸਿਅੰ ਕ੍ਰੋਤ ਪੰਚ ਤਸਕਰ ਹੈ, ਮ੍ਰਿਗ ਤ੍ਰਿਸ਼ਨਾ ਗੰਧਰਬ ਨਗਰੰ,
ਮ੍ਰਿਗ ਤ੍ਰੁਮ ਛਾਇਆ ਰਚ ਦੁਰਮਤਿ ਤਤੈ ਕੁਟੰਬ ਮੋਹ ਮਿਥਿਆ ਸਿਮਰੰਤ ਨਾਨਕ ਰਾਮ ਰਾਮ ਨਾਮਹਿ।
ਤਤਹਿ ਕੁਟੰਬ।
ਨਚ ਵਿਦਿਆ ਵਿਧਾਨ ਨਿਗਮੰ, ਨਚ ਗੁਣ ਕੇ ਨਾਮ ਕੀਰਤਨ ਹੈ। ਨਚ ਰਾਗ ਰਤਨ ਕੰਠੰ, ਨਹਿ ਚੰਚਲ ਚਤੁਰ ਚਾਤੁਰ ਹੈ।
ਉਰਾਂ
ਭਾਗ ਉਦਮ ਲਬਧਿਅੰ ਮਾਇਆ, ਨਾਨਕ ਸਾਧ ਸੰਗ ਖਲ ਪੰਡਤ ਹੈ।
ਮਾਇਆ।
ਕੰਠ ਰਮਣੀय ਰਾਮ ਰਾਮ ਮਾਲਾ, ਹਸਤ ਊਚ ਪ੍ਰੇਮ ਧਾਰਣੀ। ਜੀਹ ਭਾਣ ਜੋ ਉੱਤਮ ਸ਼ਲੋਕ ਉਦਰੰ ਨੈਣ ਨੰਦਨੀ।
ਜੀ ਪੰਡਿਤ ਜੋ।
ਗੁਰ ਮੰਤਰ ਹੀਣਸ ਜੋ ਪ੍ਰਾਣੀ, ਤ੍ਰਿਗੰਤ ਜਨਮ ਭ੍ਰਸ਼ਟਣ ਹੈ। ਕੂਕਰਹਿ ਸੂਕਰਹਿ ਗਰਭਹਿ ਕਾਕਹਿ ਸਰਪਨਹਿ ਤੁਲ ਖਲਹਿ। ਚਰਣਾ ਬਿੰਦ ਭਜਨੰ ਹਿਰਦਯੰ ਨਾਮ ਧਾਰਣ ਹੈ। ਕੀਰਤਨੰ ਸਾਧ ਸੰਗੇ ਨਾਨਕ ਨਹਿ ਦ੍ਰਿਸ਼ਟੰਤ ਜਮਦੂਤ ਨਹਿ। ਨਚ ਦੁਰਲਭੰ ਧਨੰ ਰੂਪੰ ਦੁਰਲਭੰ ਨਚ ਦੁਰਲਭੰ ਸਵਰਗ, ਨਚ ਦੁਰਲਭੰ ਭੋਜਨੰ ਭਿੰਜਨੰ, ਨਚ ਦੁਰਲਭੰ ਸਵਸ਼ ਅੰਬਰ ਹੈ ਅੰਬਰ ਹੈ।
ਦੁਰਲਭੰ। ਅੰਬਰਾ ਹੈ।
ਨਚ ਦੁਰਲਭੰ ਸੁਤ ਮਰੀਤ ਭਰਾਤ ਬਾਂਧਵ, ਨਚ ਦੁਰਲਭੰ ਬਨਿਤਾ ਬਿਲਾਸਹਿ। ਨਚ ਦੁਰਲਭੰ ਵਿਦਿਆ ਪ੍ਰਵੀਣੰ, ਨਚ ਦੁਰਲਭੰ ਚਤੁਰ ਚੰਚਲਹਿ। ਦੁਰਲਭੰ ਏਕ ਭਗਵਾਨ ਨਾਮਹਿ, ਨਾਨਕ ਲਭਦਿਅੰ ਸਾਧ ਸੰਗ ਕਿਰਪਾ ਪ੍ਰਭੰ। ਜਤ ਕਤਹਿ ਤਤਹਿ ਦ੍ਰਿਸ਼ਟੰ ਸਵਰਗ ਮਰਤ ਪਇਆਲ ਲੋਕਹਿ। ਸਰਬਤਰ ਰਮਣੰ ਗੋਬਿੰਦਹਿ, ਨਾਨਕ ਲੇਪ ਸ਼ੇਪ ਨਾ ਲਿਪਯਤੇ। ਵਿਖਿਆ ਭਯੰਤ ਅੰਮ੍ਰਿਤੰ ਦ੍ਰਿਸ਼ਟਾ ਸਖਾ ਸਵਾਜਨਹਿ। ਦੁਖੰ ਭਯੰਤ ਸੁਖੰ ਭੈਭੀਤੰ ਤਾਂ ਨਿਰਭੈ ਹੈ। ਥਾਨ ਬਿਹੂਨ ਬਿਸਰਾਨ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰ ਹੈ। ਸਰਬ ਸੀਲ ਮਮੰ ਸੀਲੰ, ਸਰਬ ਪਾਵਨ ਮਮ ਪਾਵਨ ਹੈ। ਸਰਬ ਕਰਤਬ ਮਮੰ ਕਰਤਾ, ਨਾਨਕ ਲੇਪ ਸ਼ੇਪ ਨਾ ਲਿਪਯਤੇ। ਨਹਿ ਸੀਤਲੰ ਚੰਦਰ ਦੇਵ ਹੈ, ਨਹਿ ਸੀਤਲੰ ਬਾਵਨ ਚੰਦ ਮਹਿ, ਨਹਿ ਸੀਤਲੰ ਸੀਤ ਰੁਤੇਣ, ਨਾਨਕ ਸੀਤਲੰ ਸਾਧ ਸੁਵਜਨ ਹੈ। ਮੰਤਰੰ ਰਾਮ ਰਾਮ ਨਾਮੰ, ਧਿਆਨੰ ਸਰਬਤਰ ਪੂਰਨ ਹੈ।
ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਣ ਹੈ। ਦਇਆਲੰ ਸਰਬਤਰ ਜੀਆ ਪੰਚ ਦੋਖ ਵਿਵਰਜਿਤ ਹੈ। ਭੋਜਨੰ ਗੋਪਾਲ ਕੀਰਤਨੰ ਅਲਪ ਮਾਇਆ ਜਲ ਕਮਲ ਰਹਿਤ ਹੈ। ਉਪਦੇਸੰ ਸਮ ਮਿੱਤਰ ਸਤਰ ਹੈ। ਭਗਵਾਨ ਭਗਤ ਭਾਵਨੀ ਪਰ ਨਿੰਦਾ ਨਹਿ ਸਰੋ ਸ਼ਰਵਣੰ ਆਪ ਤਿਆਗ ਸਗਲ ਰੇਣੁ ਕਹੈ। ਖਟ ਲਖਿਅੰ ਪੂਰਨੰ ਪੁਰਖ ਹੈ। ਨਾਨਕ ਨਾਮ ਸਾਧ ਸੁਵਜਨ ਹੈ।
ਲਾ
ਅਜਾ ਭੋਗੰਤ ਕੰਦੰ ਮੂਲੰ ਬਸੰਤੇ ਸਮੀਪ ਕੇਹਰ ਹੈ। ਅਤਰਗਤੇ ਸੰਸਾਰ ਹੈ। ਨਾਨਕ ਸੋਗ ਹਰਖੰ ਵਿਆਪਤੇ। ਛਲੰ ਛਿਦਰੰ ਕੋਟ ਬਿਘਨੰ ਅਪਰਾਧੰ ਕਿਲਬਿਖ ਮਲੰ। ਭਰਮ ਮੋਹੰ ਮਾਨ ਅਪਮਾਨੰ ਮਦੰ ਮਾਇਆ ਵਿਆਪਿਤੰ। ਮਿੱਤਰ ਜਨਮ ਪਰਮੰਤ ਨਰਕ ਹੈ।
ਮ੍ਰਿਤੋ
ਮ੍ਰਿਤੋ ਜਨਮ ਪਰਮੰਤ ਨਰਕ ਹੈ। ਅਨਿਕ ਉਪਾਵੰ ਨ ਸਿੱਧਿਅਤੇ। ਨਿਰਮਲੰ ਸਾਧ ਸੰਗ ਹੈ। ਜਪੰਤ ਨਾਨਕ ਗੋਪਾਲ ਨਾਮੰ। ਰਮੰਤ ਗੁਣ ਗੋਬਿੰਦ ਨਿਤ ਪਰਤ ਹੈ।
ਲਾਉਣਾ ਕਿ ਨਹੀਂ? ਲਾ ਬੰਦ ਕਰ ਦੋ। ਪੂਰੇ ਹੋ ਲੈਣ ਦੇ, ਹੈ ਫੜਾ ਹੀ ਲੈਂਦੇ।
ਧਰਮ ਸੰਗ ਸੁਆਮੀ ਰਮਨ ਪਰਮੇਸ਼ੁਰ ਹੈ।
ਚੱਲ ਤੇਰੇ ਹਾਲੇ ਰਹਿੰਦੇ, ਫਿਰ ਮੈਂ ਬਹਿਣਾ ਨਾ ਉਹ ਅਗਲੀ ਬਾਣੀ ਤੇ ਉਹਦੇ ਹੋ ਜੂਗੀ ਸੰਥਿਆ, ਅਗਲੀ ਵਾਲੀ ਬਾਣੀ ਦੀ ਸੰਥਿਆ ਹੋਈ।
ਕਰਨ ਕਾਰਨ ਸਮਰੱਥ ਹੈ। ਦਾਤ ਦਾਨ ਦੇਤ ਪ੍ਰਭ ਪੂਰਨ ਹੈ। ਨਿਰਾਸ ਆਸ ਕਰਣੰ ਸਗਲ ਅਰਥ ਆਲੇ ਹੈ।
ਆਹੋ, ਇਹ ਤੇ ਚੱਲਣਾ ਫਿਰ ਫੜਾ ਦੇਣਾ ਤੈਨੂੰ, ਬਣਾ ਲੂ ਨਾ।
ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਾਚੰਤ ਜਾਚਕ ਹੈ। ਦੁਰਗਮ ਸਥਾਨ ਸੁਗੰਗਮ
ਸੁਗਮੰ।
ਸੁਗਮ ਹੈ। ਦੁਰਬਚਨ ਭੇਦ ਭਰਮੰ ਤਾ ਬਚਨ ਹੈ। ਸੋਗ ਹਰਖੰ।